ਗੁਰਦੁਆਰੇ ਜਿਹੜੇ ਨਸੂਰ ਬਣ ਚੁੱਕੇ ਆ, ਢਹਿ ਢੇਰੀ ਕਰ ਦਾਂਗੇ। ਪੁਲਿਸ ਥਾਣੇ ਕੀਤੀ, ਥਾਣੇ ਐਫ ਆਈ ਆਰ ਦਰਜ ਹੋ ਗਈ। ਐਫ ਆਈ ਆਰ ਦਰਜ ਹੁੰਦੇ ਸਾਰ ਸਰਕਾਰ 'ਚ ਹਾਹਾਕਾਰ ਮੱਚ ਗਿਆ ਵੀ ਹੁਣ ਫੈਸਲਾ ਅਸੀਂ ਕਰਾਂਗੇ, ਜਿਹੜਾ ਚੜ੍ਹ ਕੇ ਆਊਗਾ ਧੌਣ ਲਵਾ ਕੇ ਜਾਊਗਾ। ਇਹ ਸਿੱਖ ਸੰਗਤਾਂ ਦਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਜਾਰਾ ਹਲਕੇ ਵਿੱਚ ਬੀਜੇਪੀ ਨੇ ਅਨਾਉਂਸ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਬਣ ਗਈ ਤੇ ਗੁਰਦੁਆਰੇ ਜਿਹੜੇ ਨਸੂਰ ਬਣ ਚੁੱਕੇ ਆ, ਢਹਿ ਢੇਰੀ ਕਰ ਦਾਂਗੇ। ਉਸੇ ਤਰਜ਼ ਤੇ ਬੀਜੇਪੀ ਦੇ ਗੁੰਡਿਆਂ ਨੇ ਪਿਛਲੇ ਦਿਨੀਂ ਗੁਰਦੁਆਰਾ ਕਰਤਾਰਸਰ ਸਾਹਿਬ ਅਟੈਕ ਕੀਤਾ। ਇੱਕ ਪਰਿਵਾਰ ਦਾ ਵਿਵਾਦ ਸੀਗਾ, ਪਿਓ ਭੱਜ ਕੇ ਗੁਰਦੁਆਰੇ ਸ਼ਰਨ ਲਈ ਤੇ ਉੱਥੇ ਬੀਜੇਪੀ ਦੇ ਗੁੰਡਿਆਂ ਨੇ ਗੁਰਦੁਆਰੇ ਵੜ ਕੇ ਗੁੰਡਾਗਰਦੀ ਕੀਤੀ, ਜਿਹਦੀ ਤੁਰੰਤ ਸ਼ਿਕਾਇਤ ਜਥੇਬੰਦੀਆਂ ਨੇ ਪੁਲਿਸ ਥਾਣੇ ਕੀਤੀ। ਥਾਣੇ ਐਫ ਆਈ ਆਰ ਦਰਜ ਹੋ ਗਈ। ਐਫ ਆਈ ਆਰ ਦਰਜ ਹੁੰਦੇ ਸਾਰ ਸਰਕਾਰ 'ਚ ਹਾਹਾਕਾਰ ਮੱਚ ਗਿਆ। ਬੀਜੇਪੀ ਦੇ ਐਮਐਲਏ ਭੱਜਣ ਲੱਗੇ ਵੀ ਸਾਡੇ ਖਿਲਾਫ ਐਫ ਆਈ ਆਰ ਦਰਜ ਕੀ ਹੋ ਸਕਦੀ ਹੈ, ਕਿਉਂਕਿ ਇਹ ਤਾਂ ਏਜੰਡਾ ਸੰਘ ਦਾ, ਇਹ ਏਜੰਡਾ ਬੀਜੇਪੀ ਦਾ ਕਿ ਗੁਰਦੁਆਰੇ ਢਹਿ ਢੇਰੀ ਕਰ ਦੋ, ਨਸੂਰ ਬਣ ਚੁੱਕੇ ਹੈ। ਅੱਜ ਅਸੀਂ ਫਿਰ ਪ੍ਰਸ਼ਾਸਨ ਕੋਲ ਆਏ ਹਾਂ। ਅਸੀਂ ਬੇਨਤੀ ਕਰ ਰਹੇ ਹਾਂ ਕਿ ਦੋਸ਼ੀ ਗ੍ਰਿਫਤਾਰ ਕਰੋ। ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ, ਜੇ ਪ੍ਰਸ਼ਾਸਨ ਕੋਈ ਇਲਾਜ ਨਹੀਂ ਕਰਦਾ, ਇੱਕ ਵੀ ਧਾੜਵੀ ਗੁਰਦੁਆਰੇ ਚੜ੍ਹ ਕੇ ਆਵੇ, ਗੁਰਦੁਆਰਾ ਅਟੈਕ ਕਰੇ, ਅਸੀਂ ਰਾਸਤਾ ਸਮੁੱਚੀ ਸੰਗਤਾਂ ਨੂੰ, ਸਮੁੱਚੇ ਕਮੇਟੀ ਨੂੰ ਕਹਿ ਰਹੇ ਹਾਂ, ਆਪਣੇ ਆਪਣੇ ਤਿਆਰ ਬਰ ਤਿਆਰ ਰਹੋ, ਗੁਰਦੁਆਰੇ ਸ਼ਸਤਰ ਰੱਖੋ। ਕੋਈ ਵੀ ਗੁਰਦੁਆਰੇ ਤੇ ਹਮਲਾ ਕਰਦਾ, ਅਟੈਕ ਕਰਦਾ, ਮੂੰਹ ਤੋੜਵਾਂ ਜਵਾਬ ਦਿਓ। ਤੁਹਾਡੀ ਚੁੱਕੀ ਤਲਵਾਰ ਤੁਹਾਨੂੰ ਇਨਸਾਫ ਦਿਵਾਊਗੀ। ਇਹ ਸਰਕਾਰਾਂ ਤੋਂ, ਇਹ ਪ੍ਰਸ਼ਾਸਨ ਤੋਂ ਕੋਈ ਇਨਸਾਫ ਨਹੀਂਗਾ, ਕਿਉਂਕਿ ਰਾਜਸਥਾਨ ਦੀ ਬੀਜੇਪੀ ਸਰਕਾਰ ਦਾ ਏਜੰਡਾ ਬੜਾ ਕਲੀਅਰ ਹੈ। ਉਹਨਾਂ ਨੇ ਘੋਸ਼ਿਤ ਕੀਤਾ ਸੀਗਾ ਕਿ ਗੁਰਦੁਆਰਾ ਨਸੂਰ ਬਣ ਚੁੱਕਿਆ ਹੈ, ਢਹਿ ਢੇਰੀ ਕਰ ਦਿਓ। ਉਸ ਤੇ ਲਾਗੂ ਕਰਨ ਲੱਗੇ ਆ। ਹੁਣ ਫੈਸਲਾ ਅਸੀਂ ਕਰਾਂਗੇ, ਜਿਹੜਾ ਚੜ੍ਹ ਕੇ ਆਊਗਾ ਧੌਣ ਲਵਾ ਕੇ ਜਾਊਗਾ। ਇਹ ਸਿੱਖ ਸੰਗਤਾਂ ਦਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।